ਕਿ ਸਾਰੀ ਜਿਹੜੀ ਜ਼ਮੀਨ ਹੈ, ਭਗਤ ਧੰਨਾ ਜੀ ਦੀ ਜ਼ਮੀਨ ਹੈ। ਉਹ ਸਮੇਂ ਦੇ ਵਿੱਚ ਭਗਤ ਧੰਨਾ ਜੀ ਇੱਥੇ ਖੇਤੀ ਕਰਦੇ ਹੁੰਦੇ ਸੀਗੇ ਤੇ ਫਸਲ ਜਿਹੜੀ ਉਹ ਉਗਾਉਂਦੇ ਹੁੰਦੇ ਸੀ। ਇਹ ਪੁਰਾਤਨ ਖੂਹ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਇਸ ਸਮੇਂ ਹੈਗੇ ਹਾਂ ਜੀ ਰਾਜਸਥਾਨ ਦੇ ਸ਼ਹਿਰ ਕੋਟਾ। ਇੱਧਰ ਇਹ ਪਿੱਛੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਅਗਮਗੜ੍ਹ ਸਾਹਿਬ। ਰਾਤ ਆਪਾਂ ਇੱਥੇ ਪਹੁੰਚ ਗਏ ਸੀਗੇ। ਉੱਧਰ ਜਿਹੜੀਆਂ ਇਹ ਪਿੱਛੇ ਸਰਾਵਾਂ ਤੁਸੀਂ ਦੇਖ ਰਹੇ ਹੋ, ਇਹਨਾਂ ਸਰਾਵਾਂ ਦੇ ਵਿੱਚ ਆਪਾਂ ਜਿਹੜਾ ਉਹ ਰਾਤ ਕਮਰਾ ਲੈ ਲਿਆ ਸੀਗਾ। ਤੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਤਖਤ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਕਰਾਏ ਨੇ। ਆਪਾਂ ਹਜੂਰ ਸਾਹਿਬ ਦੀ ਯਾਤਰਾ ਜਿਹੜੀ ਉਹ ਕਰ ਰਹੇ ਹਾਂ ਤੇ ਵਾਪਸੀ ਦਾ ਆਪਣਾ ਸਫ਼ਰ ਜਿਹੜਾ ਉਹ ਚੱਲ ਰਿਹਾ। ਪਿੱਛੇ ਇੱਧਰ ਆਪਣੀ ਜਿਹੜੀ ਉਹ ਬੱਸ ਖੜੀ ਹੈ, ਇਸ ਬੱਸ ਦੇ ਵਿੱਚ ਆਪਾਂ ਜਿਹੜਾ ਉਹ ਸਫ਼ਰ ਕਰ ਰਹੇ ਹਾਂ। ਤੇ ਚੱਲਦੇ ਹਾਂ ਗੁਰਦੁਆਰਾ ਅਗਮਗੜ੍ਹ ਸਾਹਿਬ ਦੇ ਜਿਹੜੇ ਆਪਾਂ ਉਹ ਦਰਸ਼ਨ ਕਰਦੇ ਹਾਂ। ਬਹੁਤ ਸੋਹਣਾ ਸਥਾਨ ਬਣਿਆ ਹੋਇਆ ਹੈ। 24 ਘੰਟੇ ਲੰਗਰ ਦੇ ਪ੍ਰਬੰਧ ਨੇ ਤੇ ਰਿਹਾਇਸ਼ ਦੇ ਪ੍ਰਬੰਧ ਨੇ, ਕਮਰੇ ਜਿਹੜੇ ਮਿਲ ਜਾਂਦੇ ਨੇ। ਬਹੁਤ ਇਹ ਦਰਬਾਰ ਸਾਹਿਬ ਨੇ, ਗੁਰਦੁਆਰਾ ਅਗਮਗੜ੍ਹ ਸਾਹਿਬ ਕੋਟਾ, ਕੋਟੇ ਸ਼ਹਿਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ। ਤੇ ਦਰਸ਼ਨ ਜਿਹੜੇ ਉਹ ਆਪਾਂ ਕਰਦੇ ਹਾਂ ਦਰਬਾਰ ਸਾਹਿਬ ਦੇ।
ਜਨਮ ਮਿਲਨ ਪੈ ਗੁਰ ਨਾਮ ਧਿਆਇ। ਗੁਰ ਸਾਧੂ ਸੰਗਤ ਮਿਲੈ ਹੀਰੇ ਰਤਨ ਮਲ ਰਤਨ। ਨਾਨਕ ਲਾਲ ਮੋਰਗਾ ਗੁਰਮੁਖ ਹੋ ਜਾਣੈ। ਮਨਮੁਖ ਨਾਮੈ ਜਿਉ ਨਿਰਗਿਣ ਨਿਰਵਾਸ। ਜਿਸਾ ਦਿੱਤਾ ਖਾਣਾ ਪੈਵਣਾ ਜੋ ਮਨ ਵਸਿਓ ਆਕਾਸ। ਜੇ ਮਨ ਤਪਤ ਨਾ ਬੀਤਿਓ ਜੋ ਹੋਵੇ ਕਰਵਾਸ। ਮਨ ਉਠਿਆ ਪ੍ਰਭਾਤ।
ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਚਾਹ ਛਕ ਲਈ। ਤੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਇੱਕ ਸਾਈਡ ਜਿਹੜਾ ਉਹ ਪਾਰਕ ਬਣਿਆ ਹੋਇਆ ਤੇ ਬਹੁਤ ਸੋਹਣਾ ਸਥਾਨ ਇਹ ਜਿਹੜਾ ਬਣਿਆ ਹੋਇਆ। ਇੱਥੋਂ ਜਿਹੜੀ ਪੁਸ਼ਕਰ ਦੀ ਦੂਰੀ ਹੈ ਉਹ 207 ਕਿਲੋਮੀਟਰ ਹੈ ਗੂਗਲ ਮੈਪ ਦੇ ਅਕੋਰਡਿੰਗ। 207 ਕਿਲੋਮੀਟਰ ਦਾ ਜਿਹੜਾ ਆਪਣਾ ਉਹ ਸਫ਼ਰ ਹੈ ਤੇ ਸਮਾਂ 8 ਕੁ ਵਜੇ ਦਾ ਹੋਇਆ। 8:15 ਵਜੇ ਆਪਾਂ ਚੱਲਣਾ ਸੀ ਤੇ 8:15 ਵਜੇ ਜਿਹੜਾ ਆਪਾਂ ਅੱਗੇ ਦੀ ਯਾਤਰਾ, ਅੱਗੇ ਦਾ ਸਫ਼ਰ ਆਪਣਾ ਜਿਹੜਾ ਉਹ ਸ਼ੁਰੂ ਕਰਨਾ। ਇਹ ਜਿਹੜਾ ਉਹ ਪਾਰਕ ਹੈ, ਬਹੁਤ ਸੋਹਣਾ ਪਾਰਕ ਬਣਿਆ ਹੋਇਆ ਤੇ ਬਹੁਤ ਖੁੱਲੀ ਜਗ੍ਹਾ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਜੇ ਤੁਸੀਂ ਇਸ ਇਲਾਕੇ ਦੇ ਵਿੱਚ ਆਉਂਦੇ ਹੋ, ਤੁਹਾਨੂੰ ਆਸਾਨੀ ਨਾਲ ਰਹਿਣ ਨੂੰ ਰਿਹਾਇਸ਼ ਮਿਲ ਜੂਗੀ। ਉਹ ਸਾਹਮਣੇ ਕਮਰੇ ਨੇ। ਤੇ ਅੱਜ ਆਪਾਂ ਪਹੁੰਚ ਜਾਣਾ ਪੁਸ਼ਕਰ, ਤੇ ਪੁਸ਼ਕਰ ਅੱਜ ਦੀ ਰਾਤ ਆਪਾਂ ਪੁਸ਼ਕਰੇ ਰਹਾਂਗੇ ਤੇ ਪੁਸ਼ਕਰ ਦੇ ਵਿੱਚ ਗੁਰਦੁਆਰਾ ਸਾਹਿਬ ਨੇ, ਉਹਦੇ ਆਪਾਂ ਦਰਸ਼ਨ ਜਿਹੜੇ ਉਹ ਕਰਾਂਗੇ। ਤੇ ਇਹ ਹੁਣ ਆਪਣੇ ਅਖੀਰਲੇ ਦਿਨ ਚੱਲ ਰਹੇ ਨੇ ਯਾਤਰਾ ਦੇ। ਕੱਲ ਦਾ ਜਿਹੜਾ ਆਪਣਾ ਉਹ ਆਖਰੀ ਦਿਨ ਹੈ। ਤੇ ਜਾਂਦੇ ਸਮੇਂ ਆਪਾਂ ਗਏ ਸੀਗੇ ਆਗਰਾ, ਗਵਾਲੀਅਰ, ਇਹ ਰੂਟ ਤੋਂ ਹੁੰਦੇ ਹੋਏ ਗਏ ਸੀਗੇ ਤੇ ਵਾਪਸੀ ਆਪਾਂ ਆ ਰਹੇ ਹਾਂ ਰਾਜਸਥਾਨ ਵਿੱਚ ਦੀ, ਮਨਮਾੜ ਤੇ ਆਪਣਾ ਕੋਟਾ ਤੇ ਹਾਂ ਜਿੱਥੇ ਆਪਾਂ ਹੁਣ ਖੜੇ ਹਾਂ, ਕੋਟਾ ਤੇ ਪੁਸ਼ਕਰ ਆਉਂਦੇ ਹੋਏ ਆਪਾਂ ਇਹ ਜਿਹੜਾ ਉਹ ਰੂਟ ਲਿਆ।
ਹਾਂ।
ਗੁਰਦੁਆਰਾ ਆਗਮਗੜ੍ਹ ਸਾਹਿਬ ਕੋਟਾ, ਇੱਥੋਂ ਆਪਾਂ ਚੱਲਣ ਲੱਗੇ ਹਾਂ। ਅੱਜ ਦਾ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕਰਨ ਲੱਗੇ ਆ। ਬੱਸ ਆਪਣੀ ਜਿਹੜੀ ਉਹ ਤਿਆਰ ਖੜੀ ਆ, ਸਾਰੇ ਆਪਣੇ ਜਿਹੜੇ ਨਾਲ ਦੇ ਸੰਗਤਾਂ ਬੱਸ ਦੇ ਵਿੱਚ ਬੈਠ ਗਈਆਂ। ਸਫ਼ਰ ਅੱਜ ਦਾ ਜਿਹੜਾ ਆਪਾਂ ਉਹ ਸ਼ੁਰੂ ਕਰਦੇ ਹਾਂ ਗੁਰਦੁਆਰਾ ਆਗਮਗੜ੍ਹ ਕੋਟਾ ਸਾਹਿਬ ਤੋਂ ਦਰਸ਼ਨ ਕਰਕੇ ਤੇ ਚਾਹ ਦਾ ਲੰਗਰ ਛਕ ਕੇ। ਕੋਟੇ ਤੋਂ ਆਪਾਂ ਚੱਲ ਪਏ ਤੇ ਕੋਟੇ ਸ਼ਹਿਰ ਤੋਂ ਬਾਹਰ ਆ ਕੇ ਟਨਲ ਆਈ ਆ। ਟਨਲ 'ਚ ਦੀ ਆਪਣੀ ਬੱਸ ਜਿਹੜੀ ਉਹ ਲੰਘ ਰਹੀ ਹੈ। ਤੇ ਸਮਾਂ ਹੋ ਗਿਆ ਜੀ ਸਵੇਰੇ 9:03 ਦਾ, ਤੇ 9:03 ਹੋ ਗਏ। ਕਾਫੀ ਲੰਬੀ ਟਨਲ ਹੈ ਕਿਉਂਕਿ ਇੱਥੇ ਵੀ ਜਿਹੜੇ ਉਹ ਪਹਾੜ ਨੇ ਤੇ ਟਨਲ ਦੇ ਵਿੱਚ ਜਿਹੜਾ ਆਪਾਂ ਉਹ ਸਫ਼ਰ ਕਰ ਰਹੇ ਹਾਂ। ਤੇ ਇਹ ਹਾਈਵੇ ਜਿਹੜਾ ਉਹ ਜਾਂਦਾ ਸਿੱਧਾ ਪੁਸ਼ਕਰ ਨੂੰ ਜਾਂਦਾ। ਪੁਸ਼ਕਰ ਦੀ ਦੂਰੀ ਇੱਥੋਂ 200 ਕਿਲੋਮੀਟਰ ਹੈ। ਤੇ ਆਪਾਂ ਕੱਲ ਰਾਜਸਥਾਨ ਦੇ ਵਿੱਚ ਰਾਤ ਨੂੰ ਐਂਟਰ ਹੋ ਗਏ ਸੀ ਤੇ ਇਹ ਇਲਾਕਾ ਵੀ ਸਾਰਾ ਖੇਤੀਬਾੜੀ ਵਾਲਾ, ਆਪਣਾ MP ਦੇ ਵਿੱਚੋਂ ਨਿਕਲ ਕੇ ਰਾਜਸਥਾਨ ਐਂਟਰ ਹੋ ਗਏ ਸੀਗੇ। ਤੇ ਸ਼ਹਿਰ ਪੁਸ਼ਕਰ ਵੀ ਜਿਹੜਾ ਉਹ ਰਾਜਸਥਾਨ ਦਾ ਬਹੁਤ ਵੱਡਾ ਸ਼ਹਿਰ ਹੈ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੋਮਣੀ ਭਗਤ ਧੰਨਾ ਜੀ। ਇਹ ਗੁਰਦੁਆਰਾ ਸਾਹਿਬ ਪਿੰਡ ਧੂਆਂ ਕਲਾਂ ਦੇ ਵਿੱਚ ਨੇ, ਜ਼ਿਲ੍ਹਾ ਟੌਂਕ, ਸਟੇਟ ਰਾਜਸਥਾਨ। ਤੇ ਆਪਾਂ ਭਗਤ ਧੰਨਾ ਜੀ ਦੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਣੇ ਆ। ਇਹ ਉਹਨਾਂ ਦਾ ਜਿਹੜਾ ਉਹ ਜਨਮ ਸਥਾਨ ਵੀ ਮੰਨਿਆ ਜਾਂਦਾ ਹੈ ਅਤੇ ਇਹ ਸਥਾਨ ਤੇ ਭਗਤ ਧੰਨਾ ਜੀ ਆਪ ਜਿਹੜੀ ਉਹ ਖੁਦ ਖੇਤੀ ਕਰਦੇ ਹੁੰਦੇ ਸੀ, ਉਹਨਾਂ ਦੇ ਖੇਤ ਹੁੰਦੇ ਸੀ। ਕਿਹਾ ਜਾਂਦਾ ਵੀ ਇਹ ਜਿਹੜਾ ਸਥਾਨ ਹੈ ਇਹਦੇ ਆਲੇ ਦੁਆਲੇ ਭਗਤ ਧੰਨਾ ਜੀ ਦੀ ਸਾਰੀ ਜ਼ਮੀਨ ਹੈ। 7.5 ਏਕੜ ਦੇ ਕਰੀਬ ਜਿਹੜੀ ਉਹ ਜ਼ਮੀਨ ਦੱਸੀ ਜਾਂਦੀ ਹੈ ਤੇ 2 ਏਕੜ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ, ਬਾਕੀ ਜਿਹੜੀ ਜ਼ਮੀਨ ਹੈ ਉਹ ਕਮੇਟੀ ਦੇ ਅੰਡਰ ਆਉਂਦੀ ਹੈ। ਇੱਕ ਟਰਸਟ ਜਿਹੜਾ ਉਹ ਬਣਾਇਆ ਹੋਇਆ। ਇੱਧਰ ਇਤਿਹਾਸ ਵਾਲਾ ਬੋਰਡ ਜਿਹੜਾ ਉਹ ਲੱਗਿਆ ਹੋਇਆ, ਇਹ 'ਤੇ ਸਾਰਾ ਭਗਤ ਧੰਨਾ ਜੀ ਦਾ ਇਤਿਹਾਸ ਜਿਹੜਾ ਉਹਨਾਂ ਨਾਲ ਸੰਬੰਧਿਤ ਲਿਖਿਆ ਹੋਇਆ। ਇਸ ਬੋਰਡ ਦੇ ਉੱਪਰ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਲਿਖਿਆ ਹੋਇਆ, ਭਗਤ ਧੰਨਾ ਜੀ ਦਾ ਜਿਹੜਾ ਸਾਰਾ ਜੀਵਨ ਹੈ ਉਸ ਬਾਰੇ। ਸ਼੍ਰੋਮਣੀ ਭਗਤ ਧੰਨਾ ਜੀ ਦਾ ਜਨਮ ਮਿਤੀ 20 ਅਪ੍ਰੈਲ 1416 ਈਸਵੀ 1473 ਸੰਮਤ, ਪਿਤਾ ਰਮੇਸ਼ਰ ਦਾਸ, ਮਾਤਾ ਗੰਗਾ ਬਾਈ ਜੀ ਦੇ ਘਰ ਇੱਕ ਜਾਟ ਯਾਨੀ ਕਿ ਜੱਟ ਘਰਾਣੇ ਵਿੱਚ ਪਿੰਡ ਧੂਆਂ ਕਲਾਂ, ਜੈਪੁਰ ਤੋਂ ਕੋਟਾ ਰਾਸ਼ਟਰੀ ਰਾਜਮਾਰਗ ਉੱਤੇ ਆਉਂਦਿਆਂ ਸ਼ਹਿਰ ਦੇਵਲੀ ਤੋਂ 35 ਕਿਲੋਮੀਟਰ ਅਤੇ ਟੌਂਕ ਤੋਂ 25 ਕਿਲੋਮੀਟਰ ਦੀ ਦੂਰੀ ਉੱਤੇ ਸਥਿਤ ਕਸਬਾ ਬਰਨੀ ਤੋਂ 5 ਕਿਲੋਮੀਟਰ ਦੀ ਦੂਰੀ ਉੱਤੇ ਚੜ੍ਹਦੇ ਪਾਸੇ ਵੱਲ ਵਸਿਆ ਹੋਇਆ ਹੈ। ਇਹ ਇਲਾਕਾ ਰਾਜਸਥਾਨ ਵਿੱਚ ਰਹਿਣ ਵਾਲੀ ਸਭ ਤੋਂ ਲੰਬੀ ਨਦੀ ਬਨਾਸ, ਲੰਬਾਈ 480 ਕਿਲੋਮੀਟਰ ਉੱਤੇ ਬਣੇ ਬੀਸਲਪੁਰ ਬੰਨ੍ਹ ਵਿੱਚੋਂ ਕੱਢੀਆਂ ਗਈਆਂ ਛੋਟੀਆਂ ਨਹਿਰਾਂ ਦੁਆਰਾ ਸਰਸਬਜ਼ ਹੈ। ਪ੍ਰਮੁੱਖ ਫਸਲਾਂ ਕਣਕ, ਸਰ੍ਹੋਂ, ਧਨੀਆ ਅਤੇ ਸੋਇਆਬੀਨ ਆਦਿ ਪੈਦਾ ਕੀਤੀਆਂ ਜਾਂਦੀਆਂ ਹਨ। ਮਿੱਟੀ ਦੀ ਕਿਸਮ ਕਾਲੀ ਹੈ। ਭਗਤ ਧੰਨਾ ਜੀ ਦਾ ਮੁੱਖ ਧੰਦਾ ਵੀ ਆਮ ਕਿਸਾਨਾਂ ਵਾਂਗ ਖੇਤੀਬਾੜੀ ਅਤੇ ਪਸ਼ੂ ਪਾਲਣ ਦਾ ਸੀ। ਭਗਤ ਧੰਨਾ ਜੀ ਬਚਪਨ ਤੋਂ ਹੀ ਭੋਲਾ ਸੁਭਾਅ ਅਤੇ ਦਿਲ ਵਿੱਚ ਰੱਬੀ ਪ੍ਰੇਮ ਰੱਖਦੇ ਸਨ ਅਤੇ ਧਾਰਮਿਕ ਪ੍ਰਵਿਰਤੀ ਦੇ ਮਾਲਕ ਸਨ। ਉਹ ਧਰਮੀ ਪੁਰਸ਼ਾਂ ਦੀਆਂ ਜੀਵਨ ਕਥਾਵਾਂ ਅਕਸਰ ਪਿੰਡ ਦੇ ਸਿਆਣੇ ਲੋਕਾਂ ਤੋਂ ਸੁਣਦੇ। ਉਹਨਾਂ ਨੇ ਭਗਤ ਕਬੀਰ, ਭਗਤ ਰਵਿਦਾਸ, ਭਗਤ ਸੈਣ ਅਤੇ ਭਗਤ ਨਾਮਦੇਵ ਆਦਿ ਭਗਤਾਂ ਦੇ ਜੀਵਨ ਬਾਰੇ ਕਾਫੀ ਕੁਝ ਸੁਣਿਆ ਜਿਸ ਦਾ ਸਦਕਾ ਉਹਨਾਂ ਦੇ ਮਨ ਵਿੱਚ ਵੀ ਭਗਤੀ ਕਰਨ ਦਾ ਚਾਉ ਪੈਦਾ ਹੋਇਆ। ਇਸੇ ਚਾਉ ਅਤੇ ਰੱਬੀ ਖਿੱਚ ਦਾ ਸਦਕਾ ਉਹ ਕਾਸ਼ੀ ਦੇ ਵਸਨੀਕ ਸਵਾਮੀ ਰਾਮਾਨੰਦ ਦੇ ਚੇਲੇ ਬਣ ਗਏ ਅਤੇ ਆਰੰਭਕ ਅਵਸਥਾ ਵਿੱਚ ਸਰਗੁਣ ਸਰੂਪ ਦੀ ਉਪਾਸਨਾ ਕਰਨ ਲੱਗੇ। ਪ੍ਰਚਲਿਤ ਸਾਖੀ ਅਨੁਸਾਰ ਭਗਤ ਧੰਨਾ ਜੀ ਦੇ ਪਿੰਡ ਵਿੱਚ ਇੱਕ ਤਰਲੋਚਨ ਨਾਮ ਦਾ ਬ੍ਰਾਹਮਣ ਵਸਦਾ ਸੀ। ਉਹ ਵੀ ਸਰਗੁਣ ਦਾ ਉਪਾਸਕ ਸੀ, ਜੋ ਆਪਣੇ ਨਿੱਤ ਕਰਮ ਅਨੁਸਾਰ ਹਰ ਰੋਜ਼ ਠਾਕੁਰ ਦੀ ਪੂਜਾ ਕਰਦਾ, ਜਾਣੀ ਕਿ ਪੱਥਰ ਦੀ ਜਿਹੜੀ ਉਹ ਪੂਜਾ ਕਰਿਆ ਕਰਦਾ ਸੀ। ਭਗਤ ਧੰਨਾ ਜੀ ਆਪਣੇ ਖੇਤਾਂ ਨੂੰ ਜਾਂਦੇ ਸਮੇਂ ਹਰ ਰੋਜ਼ ਉਸ ਨੂੰ ਅਕਸਰ ਦੇਖਿਆ ਕਰਦੇ ਸਨ। ਉਸ ਨੂੰ ਵੇਖ ਕੇ ਭਗਤ ਧੰਨਾ ਜੀ ਦੇ ਮਨ ਵਿੱਚ ਇਸ ਵਿਧੀ ਨਾਲ ਠਾਕੁਰ ਦੀ ਪੂਜਾ ਕਰਨ ਦੀ ਇੱਛਾ ਪੈਦਾ ਹੋਈ ਅਤੇ ਭਗਤ ਧੰਨਾ ਜੀ ਨੇ ਪੰਡਤ ਤਰਲੋਚਨ ਕੋਲੋਂ ਇੱਕ ਠਾਕੁਰ ਦੀ ਮੰਗ ਕੀਤੀ। ਪਹਿਲਾਂ ਪੰਡਤ ਜੀ ਨੇ ਟਾਲ ਮਟੋਲ ਕਰਨ ਦਾ ਯਤਨ ਕੀਤਾ, ਪਰ ਭਗਤ ਧੰਨਾ ਜੀ ਦੇ ਵਾਰ-ਵਾਰ ਮੰਗਣ ਉੱਤੇ ਪੰਡਤ ਜੀ ਨੇ ਆਪਣੇ ਘਰ ਵਿੱਚ ਪਿਆ ਦੁਸੇਰੀ ਦਾ ਸਧਾਰਨ ਪੱਥਰ ਵਸਤਰ ਵਿੱਚ ਲਪੇਟ ਕੇ ਭਗਤ ਧੰਨਾ ਜੀ ਨੂੰ ਪਕੜਾ ਦਿੱਤਾ ਅਤੇ ਸਾਰੀ ਪੂਜਾ ਵਿਧੀ ਸਮਝ ਕੇ ਆਪਣਾ ਪਿੱਛਾ ਛੁਡਾਇਆ। ਭਗਤ ਧੰਨਾ ਜੀ ਠਾਕਰ ਯਾਨੀ ਕਿ ਪੱਥਰ ਨੂੰ ਪਾ ਕੇ ਬਹੁਤ ਪ੍ਰਸੰਨ ਹੋਏ ਅਤੇ ਆਪਣੇ ਖੂਹ ਉੱਤੇ ਲੈ ਆਏ। ਪੰਡਤ ਦੁਆਰਾ ਦੱਸੀ ਗਈ ਵਿਧੀ ਅਨੁਸਾਰ ਭਗਤ ਧੰਨਾ ਜੀ ਨੇ ਠਾਕੁਰ ਦਾ ਇਸ਼ਨਾਨ ਕਰਾਇਆ, ਵਿਧੀ ਪੂਰਵਕ ਸਜਾ ਕੇ ਉਸ ਦੀ ਸੇਵਾ ਪੂਜਾ ਵਿੱਚ ਜੁਟ ਗਏ। ਪੂਰਨ ਸ਼ਰਧਾ ਅਤੇ ਸੱਚੀ ਭਗਤੀ ਦੁਆਰਾ ਠਾਕੁਰ ਦਾ ਜਸ ਗਾਉਣ ਲੱਗੇ। ਉਸ ਦਾ ਹਰ ਸਾਹ ਠਾਕੁਰ ਯਾਨੀ ਕਿ ਪ੍ਰਭੂ ਦੀ ਉਪਮਾ ਵਿੱਚ ਗੁਜ਼ਰ ਰਿਹਾ ਸੀ। ਇਸੇ ਦੌਰਾਨ ਭਗਤ ਧੰਨਾ ਜੀ ਦੇ ਘਰੋਂ ਲੱਸੀ ਅਤੇ ਰੋਟੀ ਉਹਨਾਂ ਕੋਲ ਪਹੁੰਚੀ। ਭਗਤ ਧੰਨਾ ਜੀ ਨੇ ਪੰਡਤ ਦੁਆਰਾ ਦੱਸੀ ਗਈ ਮਰਿਆਦਾ ਅਨੁਸਾਰ ਆਪ ਛਕਣ ਤੋਂ ਪਹਿਲਾਂ ਇਹ ਭੋਜਨ ਠਾਕੁਰ ਯਾਨੀ ਕਿ ਪ੍ਰਭੂ ਨੂੰ ਅਰਪਣ ਕਰਕੇ ਭੋਗ ਲਵਾਇਆ, ਬੇਨਤੀਆਂ ਕਰਨ ਲੱਗੇ। ਭਲਾ ਪੱਥਰ ਨੇ ਭੋਜਨ ਕੀ ਛਕਣਾ ਸੀ, ਇਹ ਤਾਂ ਪੰਡਤ ਜੀ ਦੀ ਇੱਕ ਰਵਾਇਤੀ ਮਰਿਆਦ ਸੀ, ਪਰ ਭਗਤ ਧੰਨਾ ਜੀ ਇਸ ਨੂੰ ਸੱਚ ਮੰਨ ਕੇ ਪ੍ਰਭੂ ਦੁਆਰਾ ਭੋਜਨ ਛਕੇ ਜਾਣ ਦਾ ਇੰਤਜ਼ਾਰ ਕਰਨ ਲੱਗੇ। ਸ਼ਾਮ ਪੈ ਗਈ, ਠਾਕੁਰ ਨੇ ਭੋਜਨ ਨਾ ਛਕਿਆ। ਪ੍ਰਚਲਿਤ ਕਥਾ ਅਨੁਸਾਰ ਇਹੋ ਸਿਲਸਿਲਾ ਕਈ ਦਿਨਾਂ ਤੱਕ ਚੱਲਦਾ ਰਿਹਾ। ਬ੍ਰਾਹਮਣ ਦੇ ਦੱਸੇ ਅਨੁਸਾਰ ਠਾਕੁਰ ਵੱਲੋਂ ਭੋਜਨ ਨਾ ਛਕਣ ਕਾਰਨ ਭਗਤ ਧੰਨਾ ਜੀ ਆਪ ਵੀ ਭੁੱਖਣ ਭਾਣੇ ਬੱਚਿਆਂ ਵਾਂਗ ਹਰ ਰੋਜ਼ ਬੇਨਤੀਆਂ ਕਰਦੇ। ਭਗਤ ਧੰਨਾ ਜੀ ਦੀ ਸੱਚੀ ਸਰਧਾ, ਹਠ, ਵਿਸ਼ਵਾਸ ਅਤੇ ਸੱਚਾ ਪਿਆਰ ਦੇਖ ਕੇ ਮਿਲੇ ਪ੍ਰਤੱਖ ਗੁਸਾਇਆ ਧੰਨਾ ਵਡਭਾਗਾ ਅਨੁਸਾਰ ਪ੍ਰਭੂ ਜੀ ਉੱਥੇ ਪ੍ਰਗਟ ਹੋ ਗਏ ਅਤੇ ਧੰਨੇ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਅਤੇ ਭੋਜਨ ਛਕਿਆ। ਪ੍ਰਭੂ ਜੀ ਦੇ ਦਰਸ਼ਨ ਪ੍ਰਾਪਤ ਕਰਕੇ ਧੰਨੇ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ, ਮਾਨੋ ਜਨਮਾਂ ਜਨਮਾਂ ਦੇ ਰੰਕ ਨੂੰ ਸਾਰੇ ਖਜ਼ਾਨਿਆਂ ਦੀ ਪ੍ਰਾਪਤੀ ਹੋ ਗਈ। ਪ੍ਰਭੂ ਦੀ ਕਿਰਪਾ ਸਦਕਾ ਧੰਨਾ ਆਤਮ ਗਿਆਨੀ ਅਤੇ ਪਰਮ ਪਦ ਦਾ ਅਧਿਕਾਰੀ ਬਣਿਆ। ਪ੍ਰਚਲਿਤ ਕਥਾ ਅਨੁਸਾਰ ਪ੍ਰਭੂ ਨੇ ਪ੍ਰੇਮ ਵਸ ਹੋ ਕੇ ਭਗਤ ਧੰਨੇ ਦਾ ਖੂਹ ਆਪ ਹੱਕਿਆ, ਗਊਆਂ ਮੱਝਾਂ ਚਾਰੀਆਂ ਤੇ ਹਲ ਵਾਹਿਆ। ਭਗਤ ਧੰਨੇ ਨੇ ਆਪਣੀ ਪ੍ਰੇਮ ਭਗਤੀ ਦਾ ਸਦਕਾ ਪ੍ਰਭੂ ਜੀ ਨੂੰ ਆਪਣੇ ਵੱਸ ਵਿੱਚ ਕਰ ਲਿਆ। ਇਸ ਘਟਨਾ ਦੀ ਖਬਰ ਪਾ ਕੇ ਪੰਡਤ ਤਰਲੋਚਨ ਵੀ ਪ੍ਰਭੂ ਦੀ ਪ੍ਰਾਪਤੀ ਲਈ ਭਗਤ ਧੰਨੇ ਦੀਆਂ ਮਿੰਨਤਾਂ ਕਰਨ ਲੱਗਾ। ਧੰਨਾ ਜੀ ਨੇ ਪ੍ਰਭੂ ਜੀ ਕੋਲ ਪੰਡਤ ਨੂੰ ਵੀ ਦਰਸ਼ਨ ਦੇਣ ਵਾਸਤੇ ਬੇਨਤੀ ਕੀਤੀ, ਪਰ ਪ੍ਰਭੂ ਜੀ ਨੇ ਦਰਸ਼ਨ ਨਾ ਦਿੱਤੇ, ਕਿਉਂਕਿ ਪੰਡਤ ਤਰਲੋਚਨ ਦੀ ਭਗਤੀ ਸੱਚੀ ਨਾ ਹੋ ਕੇ ਰਵਾਇਤੀ ਸੀ। ਪ੍ਰਭੂ ਦਰਸ਼ਨਾਂ ਦੀ ਪ੍ਰਾਪਤੀ ਨਾ ਹੁੰਦੀ ਦੇਖ ਕੇ ਪੰਡਤ ਜੀ ਦਾ ਹਿਰਦਾ ਵੀ ਸ਼ੁੱਧ ਹੋ ਚੁੱਕਾ ਸੀ। ਮਨ ਵਿੱਚੋਂ ਹੰਕਾਰ ਦਾ ਪਹਾੜ ਢਹਿ ਚੁੱਕਾ ਸੀ ਅਤੇ ਪੂਰਨ ਰੂਪ ਵਿੱਚ ਪ੍ਰਭੂ ਦੀ ਸ਼ਰਨਾਗਤ ਬਣ ਚੁੱਕਾ ਸੀ। ਇਸ ਇਲਾਕੇ ਦੇ ਲੋਕ ਅਸਥਾਨ ਦੇ ਚੌਗਿਰਦ ਦੀ ਜ਼ਮੀਨ ਨੂੰ ਅਤੀ ਪਵਿੱਤਰ ਮੰਨਦੇ ਹਨ। ਇਸ ਜ਼ਮੀਨ ਵਿੱਚ ਮਲ ਮੂਤਰ ਤਿਆਗਣ ਤੋਂ ਪਰਹੇਜ਼ ਕਰਦੇ ਹਨ। ਭਗਤ ਧੰਨਾ ਜੀ ਦੇ ਖੇਤਾਂ ਦੀ ਮਿੱਟੀ ਨੂੰ ਪਵਿੱਤਰ ਮੰਨ ਕੇ ਲੋਕ ਆਪਣੇ ਖੇਤਾਂ ਵਿੱਚ ਜਾ ਕੇ ਜਿਹੜਾ ਉਹ ਪਾਉਂਦੇ ਹਨ। ਤੇ ਇਹ ਸਾਰਾ ਇਤਿਹਾਸ ਜਿਹੜਾ ਉਹ ਦੱਸਿਆ ਆਪਾਂ ਤੁਹਾਨੂੰ ਗੁਰਦੁਆਰਾ ਸ਼੍ਰੋਮਣੀ ਭਗਤ ਧੰਨਾ ਜੀ ਦਾ ਜਿਹੜਾ ਉਹ ਜੀਵਨ ਬਾਰੇ ਸਾਰਾ ਇਤਿਹਾਸ ਇਸ ਬੋਰਡ ਦੇ ਉੱਪਰ ਲਿਖਿਆ ਹੋਇਆ ਸੀ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਖੂਹ ਹੈ, ਪੁਰਾਤਨ ਖੂਹ, ਤੇ ਇਹਦੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ ਖੂਹ ਦੇ। ਪੁਰਾਤਨ ਜਿਹੜਾ ਇਤਿਹਾਸਕ ਇੱਥੇ ਖੂਹ ਹੈ ਭਗਤ ਧੰਨਾ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਇਹ ਜਿਹੜਾ ਉਹ ਚੱਲਦਾ ਵੀ ਹੈ ਬਾਲਟੀ ਦੇ ਨਾਲ, ਇਹਦੇ 'ਚੋਂ ਤੁਸੀਂ ਪਾਣੀ ਜਿਹੜਾ ਉਹ ਕੱਢ ਸਕਦੇ ਹੋ। ਹਲੇ ਵੀ ਇਹ ਖੂਹ ਦੇ ਵਿੱਚ ਜਿਹੜਾ ਉਹ ਪਾਣੀ ਹੈਗਾ।
ਲਿਆਓ ਬਾਅਦ ਲਿਆਓ ਉਹਨੂੰ ਪੂਰੀ ਕਰੋ ਜੀ।
ਇਹ ਪੁਰਾਤਨ ਖੂਹ ਹੈ।
ਹਾਂਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਹਲੇ ਵੀ ਇਸ ਖੂਹ ਦੇ ਵਿੱਚ ਪਾਣੀ ਹੈ। ਦੇਖੋ ਹਾਂ, ਬਾਈ ਹੁਣੀਆਂ ਨੇ ਬਾਲਟੀ ਨਾਲ ਜਿਹੜਾ ਉਹ ਜਲ ਕੱਢਿਆ ਹਨਾ, ਪਵਿੱਤਰ ਜਲ ਭਗਤ ਧੰਨਾ ਜੀ ਦੇ ਖੂਹ ਦੇ ਵਿੱਚ। ਆਪਾਂ ਨੇੜੋਂ ਤੁਹਾਨੂੰ ਜਿਹੜਾ ਉਹ ਖੂਹ ਦਿਖਾ ਦਿੰਦੇ ਆ ਜ਼ੂਮ ਕਰਕੇ। ਬਿਲਕੁਲ ਪੁਰਾਤਨ ਖੂਹ ਹੈ ਇਹ। ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਉਹ ਲੰਗਰ ਹਾਲ ਹੈ, ਗੁਰਦੁਆਰਾ ਭਗਤ ਧੰਨਾ ਸਾਹਿਬ ਜੀ ਦਾ। ਪ੍ਰਸ਼ਾਦੇ ਦਾ ਤੇ ਚਾਹ ਦਾ ਲੰਗਰ ਇਸ ਥਾਂ ਤੇ ਜਿਹੜਾ ਉਹ ਚੱਲਦਾ। ਸਾਰੀਆਂ ਸੰਗਤਾਂ ਪੰਗਤ ਦੇ ਵਿੱਚ ਬੈਠ ਕੇ ਲੰਗਰ ਜਿਹੜਾ ਉਹ ਛਕਦੀਆਂ ਨੇ ਇਸ ਥਾਂ ਤੇ।
ਹਾਂਜੀ, ਅੱਗੇ
ਭਗਤ ਧੰਨਾ ਜੀ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਇੱਥੇ ਪਿੱਛੇ ਇੱਕ ਹੋਰ ਸਥਾਨ ਬਣਿਆ ਹੋਇਆ, ਮਿਊਜ਼ੀਅਮ, ਅਜਾਇਬ ਘਰ ਆ ਬਾਬਾ ਜੀ।
ਅਜਾਇਬ ਘਰ ਹੈ ਜੀ ਉੱਥੇ। ਸਾਰਾ ਜਨਮ ਤੋਂ ਲੈ ਕੇ ਧੰਨੇ ਭਗਤ ਦਾ, ਜਿੰਨਾ ਚਿਰ ਇੱਥੇ ਗਊਆਂ ਚਾਰੀਆਂ ਸੇਵਾ ਕੀਤੀ ਹੈ, ਪੈਲੀ ਵਾਹੀ ਆ, ਓਨਾ ਚਿਰ ਦਾ ਸਾਰਾ ਇਤਿਹਾਸ ਸਾਹਮਣੇ ਉਹ ਜੀ ਅਜਾਇਬ ਘਰ ਬਣਾਇਆ ਹੋਇਆ ਉੱਥੇ ਆ ਜੀ ਇਹਨਾਂ ਦਾ।
ਠੀਕ ਹੈ ਜੀ। ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਅਜਾਇਬ ਘਰ ਆਪਾਂ ਤੁਹਾਨੂੰ ਜਿਹੜਾ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਪਿਛਲੇ ਵਾਲੇ ਪਾਸੇ ਆ।
ਹਾਂਜੀ,
ਇਹ ਜਿਹੜੀ ਸਾਰੀ ਜ਼ਮੀਨ ਦੇ ਵਿੱਚ ਗੁਰਦੁਆਰਾ ਸਾਹਿਬ ਨੇ, ਇਹ ਭਗਤ ਧੰਨਾ ਜੀ ਦੀ ਜ਼ਮੀਨ ਹੈ।
ਆਹ ਗਊਸ਼ਾਲਾ ਇੱਧਰ ਹੀ ਨਾਲ ਆਹ ਗਊਸ਼ਾਲਾ ਆ ਗਈ ਉਹਦੀ।
ਅੱਛਾ, ਗਊਸ਼ਾਲਾ, ਠੀਕ ਹੈ ਜੀ।
ਆਹ ਗਊਸ਼ਾਲਾ ਵੀ ਧੰਨੇ ਭਗਤ ਦੀ, ਉਵੇਂ ਗਾਈਆਂ ਵੀ ਇੱਧਰ ਸਾਹਮਣੇ ਦੇ।
ਤੇ ਆ ਇੱਧਰ ਗਊਸ਼ਾਲਾ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਭਗਤ
ਇਹ ਗਊਸ਼ਾਲਾ ਹੁੰਦੀ
ਧੰਨਾ ਜੀ ਦੇ ਨਾਮ ਤੇ ਜਿਹੜੀ ਇਹ ਗਊਸ਼ਾਲਾ ਇੱਥੇ ਉਹ ਬਣੀ ਹੋਈ ਹੈ। ਬਾਕੀ ਇਹ ਜਿਹੜੀ ਜ਼ਮੀਨ ਹੈ ਸਾਰੀ ਇਹ ਭਗਤ ਧੰਨਾ ਜੀ ਦੀ ਉਹ ਜ਼ਮੀਨ ਹੈ ਤੇ 7 ਏਕੜ ਦੇ ਕਰੀਬ ਜਿਹੜੀ ਉਹ ਜ਼ਮੀਨ ਦੱਸੀ ਜਾਂਦੀ ਹੈ ਇਹ ਸਥਾਨ ਤੇ ਵੀ 7 ਏਕੜ ਜ਼ਮੀਨ ਜਿਹੜੀ ਭਗਤ ਧੰਨਾ ਜੀ ਦੇ ਨਾਮ ਹੈ।
ਧੰਨਾ ਜੀ ਸਾਰੀ ਜਿਹਨੇ ਲੱਗਿਆ। ਹਾਂਜੀ,
ਤੇ ਆਹ ਗੁਰਦੁਆਰਾ ਸਾਹਿਬ ਦੇ ਪਿਛਲੇ ਵਾਲੇ ਪਾਸੇ ਜਿਹੜਾ ਉਹ ਪੈਰੋਨੋਮਾ ਮਿਊਜ਼ੀਅਮ ਜਿਹੜਾ ਉਹ ਬਣਿਆ ਹੋਇਆ, ਅਜਾਇਬ ਘਰ ਬਣਿਆ ਹੋਇਆ ਭਗਤ ਧੰਨਾ ਜੀ ਦਾ। ਇਹਦੇ 'ਚ ਸਾਰਾ ਇਤਿਹਾਸ ਭਗਤ ਧੰਨਾ ਜੀ ਦੇ ਨਾਲ ਸੰਬੰਧਿਤ ਜਿਹੜਾ ਉਹ ਦੱਸਿਆ ਹੋਇਆ। ਉਧਰ ਗੁਰਦੁਆਰਾ ਸਾਹਿਬ ਸਾਹਮਣੇ ਵਾਲੇ ਪਾਸੇ ਰਹਿ ਗਏ, ਗੁਰਦੁਆਰਾ ਸਾਹਿਬ ਦੇ ਪਿਛਲੇ ਵਾਲੇ ਪਾਸੇ ਅਜਾਇਬ ਘਰ ਹੈ। ਬਾਕੀ ਸਾਰੀ ਜਿਹੜੀ ਜ਼ਮੀਨ ਹੈ ਭਗਤ ਧੰਨਾ ਜੀ ਦੀ ਜ਼ਮੀਨ ਹੈ। ਉਹ ਸਮੇਂ ਦੇ ਵਿੱਚ ਭਗਤ ਧੰਨਾ ਜੀ ਇੱਥੇ ਖੇਤੀ ਕਰਦੇ ਹੁੰਦੇ ਸੀਗੇ ਤੇ ਫਸਲ ਜਿਹੜੀ ਉਹ ਉਗਾਉਂਦੇ ਹੁੰਦੇ ਸੀ।
ਮਿੱਟੀ ਲਿਆ ਕੇ ਮਿੱਟੀ ਵਾਹਣ ਸਿੱਟੋ, ਬਹੁਤ ਫਸਲ ਹੁੰਦੀ ਹੈ।
ਹਾਂਜੀ। ਅੱਛਾ ਜੀ।
ਪਰ ਬੁੜੀਆਂ ਝੋਲੇ ਭਰ ਲੈਂਦੀਆਂ ਇੱਥੋਂ ਜੀ।
ਹਾਂਜੀ।
ਉਹ ਫਿਰ ਬੱਸ ਦੇ ਵਿੱਚ ਉਹ ਨੱਪ ਮੰਨਦੇ ਆ, ਮਿੱਟੀ ਖਿਲਾਰ ਦਿੰਦੇ ਆ।
ਵੀ ਕਿਰਤ ਕਰੀ ਆ ਬਾਬੇ ਨੇ, ਆਹੋ।
ਉਹ ਤਾਂ ਇੱਥੋਂ ਧੰਨੇ ਭਗਤ ਨੇ ਜਿਵੇਂ ਖੇਤੀ ਕੀਤੀ ਹੈ, ਇਹ ਮਿੱਟੀ ਬਹੁਤ ਕਰਮ ਵਾਲੀ ਹੈ,
ਸ਼ਰਧਾ ਭਾਵਨਾ ਨਾਲ ਮਿੱਟੀ ਲੈ ਜਾਂਦਾ।
ਹਾਂਜੀ।
ਬਹੁਤ ਫਸਲ ਹੁੰਦੀ ਹੈ ਇੱਥੇ।
ਤੇ ਬਾਬਾ ਜੀ ਨੇ ਜਿਵੇਂ ਦੱਸਿਆ ਵੀ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ, ਇੱਥੋਂ ਮਿੱਟੀ ਵੀ ਲੈ ਕੇ ਜਾਂਦੀਆਂ ਨੇ, ਆਪਦੇ ਖੇਤ 'ਚ ਪਾਉਂਦੇ ਨੇ ਫਿਰ ਮਿੱਟੀ ਲਿਜਾ ਕੇ।
ਇੱਥੋਂ ਪੱਟ ਕੇ।
ਹਾਂ, ਆਹ ਜਿਵੇਂ ਆਹ ਖੇਤ ਇੱਥੋਂ ਪੱਟ ਕੇ ਲੈ ਜਾਂਦੇ ਨੇ ਮਿੱਟੀ, ਵੀ ਉਹ ਮੰਨਦਾ ਵੀ ਵਧੀਆ ਮੰਨਦੇ ਨੇ ਵੀ ਅਸੀਂ ਆਪਦੇ ਖੇਤ ਦੇ ਵਿੱਚ ਜਾ ਕੇ ਮਿੱਟੀ ਪਾਵਾਂਗੇ, ਵੀ ਸਾਡੀ ਫਸਲ ਜਿਹੜੀ ਉਹ ਚੰਗੀ ਹੋਊਗੀ, ਫਸਲ ਜਿਹੜੀ ਉਹ ਵਧੀਆ ਹੋਊਗੀ। ਤੇ ਆਹ ਸਾਹਮਣੇ ਜਿਹੜਾ ਉਹ ਮਿਊਜ਼ੀਅਮ ਹੈ, ਇਹ ਆਪਾਂ ਮਿਊਜ਼ੀਅਮ ਜਿਹੜਾ ਉਹ ਦੇਖਦੇ ਹਾਂ, ਇਹਦੇ ਵਿੱਚ ਸਾਰਾ ਇਤਿਹਾਸ ਭਗਤ ਧੰਨਾ ਜੀ ਦੇ ਨਾਲ ਸੰਬੰਧਿਤ ਮਤਲਬ ਦੱਸਿਆ ਹੋਇਆ। ਤੇ ਇਹ ਜਿਹੜੀ ਮੂਰਤ ਇੱਥੇ ਬਣਾਈ ਗਈ ਹੈ ਭਗਤ ਧੰਨਾ ਜੀ ਦੀ। ਇਹ ਮਿਊਜ਼ੀਅਮ ਦੀ ਜਿਹੜੀ ਇਮਾਰਤ ਹੈ, ਪੈਰਾਨੋਮਾ ਮਿਊਜ਼ੀਅਮ ਇੱਥੇ ਜਿਹੜਾ ਉਹ ਬਣਿਆ ਹੋਇਆ, ਤੇ ਇਹਦੇ ਆਪਾਂ ਦਰਸ਼ਨ ਜਿਹੜੇ ਉਹ ਤੁਹਾਨੂੰ ਕਰਵਾ ਦਿੰਦੇ ਆ। 27 ਤਰੀਕ, 27 ਸਤੰਬਰ 2018 ਨੂੰ ਜਿਹੜਾ ਇਹ ਬਣਿਆ ਸੀਗਾ। ਤੇ ਆਪਾਂ ਮਿਊਜ਼ੀਅਮ ਜਿਹੜਾ ਉਹ ਦੇਖ ਲੈਂਦੇ ਹਾਂ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ, ਬਾਕੀ ਭਗਤ ਧੰਨਾ ਜੀ ਦੇ ਨਾਲ ਸੰਬੰਧਿਤ ਕੁਛ ਕੁ ਇੱਥੇ ਜਿਹੜੀਆਂ ਉਹ ਸਾਰੀਆਂ ਚੀਜ਼ਾਂ ਨੇ। ਤੇ ਆਹ ਇੱਥੇ ਤਸਵੀਰਾਂ ਜਿਹੜੀਆਂ ਉਹ ਕੁਛ ਕੁ ਦਿਖਾਈਆਂ ਹੋਈਆਂ ਨੇ, ਭਗਤ ਧੰਨਾ ਜੀ ਜਿਹੜੀ ਉਹ ਖੇਤੀ ਕਰਦੇ ਹੁੰਦੇ ਸੀਗੇ, ਤੇ ਇਹ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਨੇਗੀਆਂ, ਸਾਰਾ ਇਤਿਹਾਸ ਭਗਤ ਧੰਨਾ ਜੀ ਦੇ ਨਾਲ ਸੰਬੰਧਿਤ ਇੱਥੇ ਜਿਹੜਾ ਉਹ ਲਿਖਿਆ ਹੋਇਆ। ਤੇ ਇੱਥੇ ਲਿਖਿਆ ਹੋਇਆ, ਧੰਨਾ ਜੀ ਭਗਤ ਕਾ ਕੁੱਲ ਪੁਰੋਹਿਤ ਜੀ ਕੋ ਪੂਜਾ ਕਰਤੇ ਦੇਖਣਾ। ਜਦੋਂ ਪੂਜਾ ਕਰਦੇ ਹੁੰਦੇ ਸੀ ਉਹ ਦੇਖਦੇ ਹੁੰਦੇ ਸੀਗੇ, ਜਦੋਂ ਕੋਈ ਹੋਰ ਨਾਮ ਜਪਦਾ ਹੁੰਦਾ ਸੀ ਉਹਨੂੰ ਉਹ ਦੇਖਦੇ ਹੁੰਦੇ ਸੀ, ਫਿਰ ਉਹ ਤੋਂ ਪ੍ਰਭਾਵਿਤ ਹੁੰਦੇ ਹੁੰਦੇ ਸੀਗੇ। ਐਂ ਆਪਦੇ ਪਿੰਡ ਦੇ ਵਿੱਚ ਜਿਹੜੇ ਸਾਧੂ ਸੀ, ਜਿਹੜੇ ਪੰਡਤ ਸੀ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਫਿਰ ਉਹ ਵੀ ਭਗਤੀ ਕਰਨ ਲੱਗ ਗਏ ਸੀ, ਰੱਬ ਦਾ ਜਿਹੜਾ ਉਹ ਨਾਮ ਲੈਣ ਲੱਗ ਗਏ ਸੀ। ਇਹ ਸਾਰੀਆਂ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਹੋਈਆਂ ਨੇ। ਮਿਊਜ਼ੀਅਮ ਜਿਹੜਾ ਉਹ ਬਣਿਆ ਹੋਇਆ ਬਹੁਤ ਸੋਹਣਾ ਮਿਊਜ਼ੀਅਮ ਆ। ਜੇ ਤੁਸੀਂ ਵੀ ਇਹ ਸਥਾਨ 'ਤੇ ਆਉਂਦੇ ਹੋ, ਭਗਤ ਧੰਨਾ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਹੋ, ਤਾਂ ਇਹ ਸਾਰਾ ਜਿਹੜਾ ਮਤਲਬ ਤੁਸੀਂ ਮਿਊਜ਼ੀਅਮ ਜ਼ਰੂਰ ਦੇਖ ਕੇ ਜਾਇਓ। ਤੇ ਆਹ ਇੱਥੇ ਲਿਖਿਆ ਹੋਇਆ, ਕੁੱਲ ਪੁਰੋਹਿਤ ਕੋ ਭਗਵਾਨ ਕੇ ਦਰਸ਼ਨ। ਤੇ ਜਦੋਂ ਭਗਵਾਨ ਨੇ ਜਿਹੜੇ ਉਹ ਦਰਸ਼ਨ ਦਿੱਤੇ ਸੀਗੇ ਭਗਤ ਧੰਨਾ ਜੀ ਨੂੰ, ਉਹ ਸਮੇਂ ਦਾ ਸਾਰਾ ਦ੍ਰਿਸ਼ ਇਹਦੇ 'ਚ ਜਿਹੜਾ ਉਹ ਦਿਖਾਇਆ ਹੋਇਆ ਵੱਖੋ ਵੱਖਰੀਆਂ ਤਸਵੀਰਾਂ ਨਾਲ, ਨਾਲ ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ। ਕਾਫੀ ਵੱਡਾ ਜਿਹੜਾ ਇਹ ਮਿਊਜ਼ੀਅਮ ਆ, ਜਿਹੜੀ ਸਾਰੀ ਮਤਲਬ ਘਟਨਾ ਵਾਰਤਾਲਾਪ ਹੋਈ ਸੀ, ਜਿਵੇਂ ਭਗਤ ਧੰਨਾ ਜੀ ਨੂੰ ਪਰਮਾਤਮਾ ਨੇ, ਰੱਬ ਨੇ ਜਿਹੜੇ ਉਹ ਦਰਸ਼ਨ ਦਿੱਤੇ ਸੀਗੇ, ਉਹ ਸਾਰੀ ਇੱਥੇ ਵਾਰਤਾਲਾਪ ਦਿਖਾਈ ਹੋਈ ਹੈ ਤਸਵੀਰਾਂ ਦੇ ਵਿੱਚ। ਤੇ ਇਤਿਹਾਸ ਜਿਹੜਾ ਉਹ ਸੌਖਾ ਹੋ ਜਾਂਦਾ ਸਮਝਣਾ ਜੇ ਐਂ ਅਜਾਇਬ ਘਰਾਂ ਦੇ ਵਿੱਚ ਜਿਹੜਾ ਇਤਿਹਾਸ ਸਮਝਾਇਆ ਜਾਂਦਾ, ਤੇ ਆਪਾਂ ਬੋਰਡ 'ਤੇ ਪੜ੍ਹਦੇ ਹਾਂ ਉਹ ਚਲੋ ਹੋਰ ਤਰੀਕਾ ਹੁੰਦਾ, ਇਹ ਵੀ ਤਰੀਕਾ ਵਧੀਆ, ਦੇਖ ਕੇ ਸਾਰਾ ਇਤਿਹਾਸ ਬੰਦਾ ਪੜ੍ਹ ਲੈਂਦਾ। ਥੱਲੇ ਇਤਿਹਾਸ ਇਹਦੇ ਲਿਖਿਆ ਹੋਇਆ, ਖੈਰ ਇਹ ਹਿੰਦੀ 'ਚ ਲਿਖਿਆ ਹੋਇਆ ਕਿਉਂਕਿ ਹੁਣ ਰਾਜਸਥਾਨ ਦੇ ਵਿੱਚ ਇਹ ਸਥਾਨ ਹੈ, ਤਾਂ ਫਿਰ ਇੱਥੇ ਹਿੰਦੀ 'ਚ ਜਿਹੜਾ ਉਹ ਲਿਖਿਆ ਹੋਇਆ। ਇਹ ਆਪਾਂ ਤੁਹਾਨੂੰ ਸਾਰਾ ਉਹ ਦਿਖਾਤਾ ਅਜਾਇਬ ਘਰ। ਅੱਗੇ ਦੇਖ ਲੈਂਦੇ ਹਾਂ, ਇੱਧਰ ਵੀ ਕੁਛ ਗੁਰੂ ਸਾਹਿਬਾਨਾਂ ਦੇ ਸਾਰੇ ਸਰੂਪ ਨੇ ਇੱਥੇ ਜਿਹੜੇ ਉਹ ਲੱਗੇ ਹੋਏ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਸਾਰੇ ਜਿਹੜੇ ਉਹ। ਆਪਾਂ ਤੁਹਾਨੂੰ ਮਿਊਜ਼ੀਅਮ ਦਿਖਾ ਕੇ ਆਏ ਆ, ਪਿੱਛੇ ਜਿਹੜਾ ਅਜਾਇਬ ਘਰ ਬਣਿਆ ਹੋਇਆ ਸੀਗਾ। ਇਹ ਸਾਰੀ ਜ਼ਮੀਨ ਜਿਹੜੀ ਆਲੇ ਦੁਆਲੇ ਗੁਰਦੁਆਰਾ ਸਾਹਿਬ ਦੇ ਆ, ਇਹ ਭਗਤ ਧੰਨਾ ਜੀ ਦੀ ਜ਼ਮੀਨ ਹੈ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ, ਸੰਗਤਾਂ ਦਾ ਮੰਨਣਾ ਹੈ, ਉਹ ਆਪਦੀ ਸ਼ਰਧਾ ਅਨੁਸਾਰ ਇੱਥੋਂ ਮਿੱਟੀ ਲੈ ਜਾਂਦੀਆਂ ਨੇ, ਫਿਰ ਉਹ ਆਪਦੇ ਖੇਤ ਦੇ ਵਿੱਚ ਪਾ ਦਿੰਦੇ ਨੇ ਜਾ ਕੇ ਵੀ ਫਸਲਵਾੜੀ ਜਿਹੜੀ ਉਹ ਵਧੀਆ ਹੋਊਗੀ। ਤੇ ਬਹੁਤ ਸਾਰੀਆਂ ਸੰਗਤਾਂ ਹੁਣ ਵੀ ਜਿਹੜੀ ਮਿੱਟੀ ਲੈ ਕੇ ਗਈਆਂ ਨੇ ਇੱਥੋਂ, ਲਿਫਾਫਿਆਂ ਦੇ ਵਿੱਚ ਪਾ ਕੇ ਮਿੱਟੀ ਲੈ ਜਾਂਦੀਆਂ ਨੇ। ਤੇ ਇੱਧਰ ਸਾਹਮਣੇ ਨਾ ਜਿਹੜੀ ਉਹ ਗਊਸ਼ਾਲਾ ਹੈ, ਇੱਧਰ ਸਾਹਮਣੇ ਜਿਹੜੀ ਉਹ ਗਊਸ਼ਾਲਾ ਬਣੀ ਹੋਈ ਹੈ, ਇਹ ਵੀ ਭਗਤ ਧੰਨਾ ਜੀ ਦੇ ਨਾਮ ਤੇ ਹੀ ਹੈ। ਤੇ ਇੱਕ ਸਾਹਮਣੇ ਇੱਕ ਮੰਦਿਰ ਵੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ। ਉਹਨੂੰ ਵੀ ਜਿਹੜਾ ਭਗਤ ਧੰਨਾ ਜੀ ਦਾ ਹੀ ਜਿਹੜਾ ਉਹ ਨਾਮ ਦਿੱਤਾ ਹੋਇਆ। ਜਿਵੇਂ ਮਤਲਬ ਕਹਿ ਦਈਏ ਵੀ ਸਿੱਖ ਭਾਈਚਾਰੇ ਵੱਲੋਂ ਜਿਹੜਾ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ, ਜਿਹੜਾ ਇੱਥੇ ਹਿੰਦੂ ਭਾਈਚਾਰਾ ਉਹਨਾਂ ਵੱਲੋਂ ਇੱਥੇ ਮੰਦਿਰ ਬਣਾਇਆ ਹੋਇਆ ਭਗਤ ਧੰਨਾ ਜੀ ਦਾ, ਜਿਹੜੇ ਇੱਥੋਂ ਦੇ ਲੋਕਲ ਨੇ ਜਾਂ ਰਾਜਸਥਾਨ ਦੇ ਜਿਹੜੇ ਉਹ ਰਹਿਣ ਵਾਲੇ ਨੇ, ਕਿਉਂਕਿ ਇਹ ਉਹਨਾਂ ਦਾ ਪਿੰਡ ਸੀਗਾ ਤੇ ਉਹ ਆਪਦੇ ਅਕੋਰਡਿੰਗ ਮਤਲਬ ਮੰਨਦੇ ਆ ਤੇ ਆਪਣਾ ਸਿੱਖ ਭਾਈਚਾਰਾ ਆਪਦੇ ਅਕੋਰਡਿੰਗ ਮੰਨਦਾ। ਤੇ ਉਹ ਆਪਾਂ ਮੰਦਿਰ ਦੇ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾ ਦਿੰਦੇ ਆ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਸ਼੍ਰੀ ਧੰਨਾ ਭਗਤ ਸਤਸੰਗ ਭਵਨ, ਨਿਰਮਾਇਕ ਕਰਤਾ ਸ਼੍ਰੀ ਧੰਨਾ ਵੰਸ਼ੀ ਸਵਾਮੀ ਸਮਾਜ। ਤੇ ਨਾਲ ਇਧਰ ਇਹ ਗਊਸ਼ਾਲਾ, ਇਧਰ ਇਹ ਗਊਸ਼ਾਲਾ ਦਾ ਜਿਹੜਾ ਉਹ ਗੇਟ ਹੈ ਤੇ ਇੱਥੇ ਮਾਤਾ ਜੀ ਬੱਕਰੀਆਂ ਤੇ ਆਹ ਪਸ਼ੂ ਜਿਹੜੇ ਉਹ ਚਾਰ ਰਹੇ ਨੇ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਮੰਦਿਰ ਹੈ ਸ਼੍ਰੀ ਧੰਨਾ ਭਗਤ ਜੀ ਕਾ ਮੁੱਖ ਮੰਦਿਰ। ਇਹਦੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਆ ਮੰਦਿਰ ਦੇ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ। ਤੇ ਕਿਉਂਕਿ ਜਿਹੜੇ ਹਿੰਦੂ ਭਾਈਚਾਰਾ ਉਹਨਾਂ ਨੇ ਆਪਦਾ ਮੰਦਿਰ ਬਣਾਇਆ ਤੇ ਸਿੱਖ ਭਾਈਚਾਰੇ ਨੇ ਇੱਥੇ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਜਿਹੜੇ ਉਹ ਬਣਾਏ ਹੋਏ ਨੇ। ਤੇ ਜੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਅੰਦਰੋਂ ਉਹ ਕਰਵਾ ਦਿੰਦੇ ਆ। ਇਹ ਇੱਥੇ ਜਿਹੜਾ ਉਹ ਮੰਦਿਰ ਹੈ ਭਗਤ ਧੰਨਾ ਜੀ ਦਾ। ਤੇ ਆਪਾਂ ਮਿਊਜ਼ੀਅਮ ਦੇਖ ਕੇ ਤੇ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਵਾ ਕੇ ਦੁਬਾਰਾ ਗੁਰਦੁਆਰਾ ਸਾਹਿਬ ਦੇ ਵਿੱਚ ਆ ਗਏ ਤੇ ਆਪਣੀ ਬੱਸ ਜਿਹੜੀ ਉਹ ਤਿਆਰ ਖੜੀ ਹੈ, ਸੰਗਤਾਂ ਬੈਠਣ ਲੱਗੀਆਂ ਨੇ। ਇੱਥੋਂ ਆਪਾਂ ਅੱਗੇ ਦਾ ਸਫ਼ਰ ਜਿਹੜਾ ਆਪਣਾ ਉਹ ਸ਼ੁਰੂ ਕਰਨ ਲੱਗੇ ਆ ਪੁਸ਼ਕਰ ਵੱਲ ਦਾ। ਅੱਜ ਆਪਾਂ ਪੁਸ਼ਕਰ ਰੁਕਾਂਗੇ। ਪੁਸ਼ਕਰ ਦੀ ਜਿਹੜੀ ਤਕਰੀਬਨ ਦੂਰੀ ਹੈ 100 ਤੋਂ 120 ਕਿਲੋਮੀਟਰ ਜਿਹੜੀ ਇੱਥੋਂ ਰਹਿ ਗਈ। ਤੇ ਇਹ ਜਿਹੜਾ ਇਹ ਸਥਾਨ ਹੈ ਧੂਆਂ ਕਲਾਂ ਪਿੰਡ ਹੈ, ਇਹ ਵੀ ਰਾਜਸਥਾਨ ਦੇ ਵਿੱਚ ਹੈ ਤੇ ਪੁਸ਼ਕਰ ਵੀ ਜਿਹੜਾ ਉਹ ਰਾਜਸਥਾਨ ਦੇ ਵਿੱਚ ਹੈ। ਤੇ ਚੱਲਦੇ ਹਾਂ, ਆਪਣਾ ਸਫ਼ਰ ਜਿਹੜਾ ਅੱਜ ਦਾ ਅੱਗੇ ਦੀ ਯਾਤਰਾ ਜਿਹੜੀ ਉਹ ਸ਼ੁਰੂ ਕਰਦੇ ਹਾਂ। ਤੇ ਗਰਮੀ ਬਹੁਤ ਹੈ ਭਾਈ ਰਾਜਸਥਾਨ ਦੇ ਵਿੱਚ, ਧੁੱਪ ਮਹਾਰਾਸ਼ਟਰ ਦੇ ਮੁਕਾਬਲੇ ਤੇ ਐਮਪੀ ਦੇ ਮੁਕਾਬਲੇ ਕਾਫੀ ਜ਼ਿਆਦਾ ਕੈੜੀ ਹੈ। ਆਪਾਂ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ ਭਗਤ ਧੰਨਾ ਜੀ ਦੇ ਖੇਤ ਦੀ ਜਿਹੜੀ ਮਿੱਟੀ ਹੈ। ਤੇ ਇੱਥੇ ਬੱਸ ਦੇ ਵਿੱਚ ਅੰਕਲ ਜੀ ਹੋਣੀ ਨੇ ਲੈ ਕੇ ਆਏ ਨੇ। ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਉਹ ਮਤਲਬ ਚੰਗਾ ਮੰਨਦੀਆਂ ਨੇ, ਇੱਥੋਂ ਮਿੱਟੀ ਲੈ ਕੇ ਜਾਂਦੀਆਂ ਨੇ, ਫਿਰ ਉਹ ਮਿੱਟੀ ਨੂੰ ਆਪਦੇ ਖੇਤ ਦੇ ਵਿੱਚ ਪਾਉਂਦੀਆਂ ਨੇ ਜਾ ਕੇ, ਆਪਦੇ ਖੇਤ ਦੇ ਵਿੱਚ ਰਲਾਉਂਦੇ ਨੇ। ਕਿਉਂਕਿ ਭਗਤ ਧੰਨਾ ਜੀ ਨੇ ਇੱਥੇ ਕਿਸਾਨ ਮਤਲਬ ਖੇਤੀ ਕੀਤੀ ਸੀ, ਪਰਮਾਤਮਾ ਨੇ ਉਹਨਾਂ ਨੂੰ ਦਰਸ਼ਨ ਕੀਤੇ ਸੀ ਤੇ ਪਰਮਾਤਮਾ ਨੇ, ਰੱਬ ਜੀ ਨੇ ਮਤਲਬ ਉਹਨਾਂ ਦਾ ਖੂਹ ਚਲਾਇਆ ਸੀ ਤੇ ਉਹਨਾਂ ਦਾ ਹਲ ਵੀ ਜਿਹੜਾ ਆਪ ਖੁਦ ਵਾਹਿਆ ਸੀ। ਤਾਂ ਕਰਕੇ ਚੰਗਾ ਮੰਨਿਆ ਜਾਂਦਾ ਆਪਦੇ ਖੇਤਾਂ ਦੇ ਵਿੱਚ ਮਿੱਟੀ ਰਲਾਉਣਾ, ਮਿੱਟੀ ਨੂੰ ਮਿਕਸ ਕਰਨਾ, ਮਿੱਟੀ ਨੂੰ ਰਲਾਉਣਾ। ਤੇ ਹੋਰ ਵੀ ਆਪਣੇ ਬੱਸ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਜਿਹੜੀ ਉਹ ਇਹ ਮਿੱਟੀ ਉੱਥੋਂ ਲੈ ਕੇ ਆਈਆਂ ਨੇ।
ਆਪਾਂ ਪਹੁੰਚ ਗਏ ਜੀ ਸ਼ਹਿਰ ਪੁਸ਼ਕਰ ਤੇ ਸਮਾਂ ਹੋ ਗਿਆ ਸ਼ਾਮ 6 ਵਜੇ ਦਾ। ਆਪਾਂ ਸਵੇਰੇ ਕੋਟੇ ਤੋਂ ਚੱਲੇ ਸੀਗੇ ਸਵੇਰੇ ਤਕਰੀਬਨ 8 ਵਜੇ ਤੇ ਸ਼ਾਮ ਨੂੰ 6 ਵਜੇ ਆਪਾਂ ਪਹੁੰਚ ਗਏ ਪੁਸ਼ਕਰ। ਅੱਜ ਦੀ ਵੀਡੀਓ ਨੂੰ ਇਸ ਨੂੰ ਆਪਾਂ ਐਂਡ ਕਰਦੇ ਹਾਂ ਤੇ ਕੱਲ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੁਸ਼ਕਰ ਦੇ ਵਿੱਚ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਉਹਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਸਾਰੇ ਉਹ ਸਥਾਨ ਨੇ ਤੇ ਬਾਕੀ ਹੋਰ ਸਾਰਾ ਪੁਸ਼ਕਰ ਸ਼ਹਿਰ ਦੇ ਵਿੱਚ ਕੁਝ ਦੇਖਣ ਵਾਲੀਆਂ ਥਾਵਾਂ ਉਹ ਕੱਲ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਇਸ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।